ਅੱਜ ਆਪਾਂ ਗੱਲ ਕਰਾਂਗੇ ਕਾਲ ਦੀ। ਕਾਲ ਕਿੰਨੀ ਕੁ ਤਗੜੀ ਖੇਡ ਖੇਡਦਾ, ਕਿਉਂਕਿ ਜਿਹੜੇ ਵੀ ਜੀਵ ਕਾਲ ਦੇ ਅੰਡਰ ਵਸ ਆ ਚੁੱਕੇ ਨੇ, ਜੇਕਰ ਅਸੀਂ ਇਹਨੂੰ ਸਮਝਾਂਗੇ ਨਹੀਂ, ਫਿਰ ਅਸੀਂ ਅਕਾਲ ਨੂੰ ਮਿਲ ਨਹੀਂ ਪਾਵਾਂਗੇ, ਅਕਾਲ ਦੇ ਦਰਸ਼ਨ ਨਹੀਂ ਕਰ ਪਾਵਾਂਗੇ, ਅਕਾਲ ਨਾਲ ਮਿਲਾਪ ਨਹੀਂ ਕਰ ਪਾਵਾਂਗੇ। ਕਿਉਂਕਿ ਜਦ ਤੱਕ ਅਸੀਂ ਸਮਝਾਂਗੇ ਨਹੀਂ ਵੀ ਕਾਲ ਨੇ ਸਾਨੂੰ ਜਕੜਿਆ ਕਿਵੇਂ ਹੋਇਆ, ਅਸੀਂ ਉਸ ਜੰਜੀਰ ਤੋਂ ਆਜ਼ਾਦ ਕਿਵੇਂ ਹੋਵਾਂਗੇ। ਹੁਣ ਪਿਆਰਿਓ, ਗੁਰੂ ਨਾਨਕ ਸਾਹਿਬ ਨੂੰ ਪੁੱਛੀਏ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਾਲ ਜਾਲ ਜਿਹਬਾ ਔਰ ਨੈਣੀ। ਕਾਲ ਨੇ ਜਾਲ ਪਾ ਦਿੱਤਾ ਮਾਇਆ ਦਾ। ਕੀਹਤੇ ਪਾਇਆ? ਕਹਿੰਦੇ ਜੀਭ ਤੇ ਪਾ ਦਿੱਤਾ ਤੇ ਨੈਣਾਂ ਤੇ ਪਾ ਦਿੱਤਾ। ਕਿਉਂਕਿ ਜਿਹੜੇ ਸਾਡੇ ਨੈਣ ਨੇ, ਇਹਦੇ ਸਾਹਮਣੇ ਹੀ ਸਾਨੂੰ ਮਾਲਕ ਸਵਾਸ ਦੇ ਕੇ ਪਾਲ ਰਿਹਾ। ਕਿਉਂਕਿ ਜੋ ਠਾਕੁਰ ਸਦ ਸਦਾ ਹਜੂਰੇ, ਤਾਕੋ ਅੰਧਾ ਜਾਣਤ ਦੂਰੇ। ਤੇ ਮਾਲਕ ਸਾਹਮਣੇ ਹੈ, ਪਰ ਵਿੱਚ ਕੀ ਹੈ? ਕਾਲ ਨੇ ਆਪਣਾ ਪਰਦਾ ਪਾ ਦਿੱਤਾ। ਕਿੱਤੇ? ਅੱਖਾਂ ਤੇ ਤੇ ਸਾਡੀ ਰਸਨਾ ਤੇ। ਜਦੋਂ ਤੱਕ ਅਸੀਂ ਆਪਣਾ ਜਿਹੜਾ ਪਰਦਾ ਉਹ ਦੂਰ ਨਹੀਂ ਹੁੰਦਾ, ਭਾਵ ਅਕਾਲ ਸਾਡੇ ਤੇ ਖੁਸ਼ ਹੋ ਕੇ ਸਾਡਾ ਜਿਹੜਾ ਪਰਦਾ ਦੂਰ ਨਹੀਂ ਕਰਦਾ, ਤਦ ਤੱਕ ਸਾਨੂੰ ਅਕਾਲ ਇਸ ਅੱਖਾਂ ਤੋਂ ਨਹੀਂ ਦਿਸਦਾ। ਤੇ ਜੇਕਰ ਅਸੀਂ ਉਸ ਅਕਾਲ ਨੂੰ ਦੇਖਿਆ ਹੀ ਨਹੀਂ, ਬਿਨਾਂ ਦੇਖੇ ਅਸੀਂ ਮੁਖ ਤੋਂ ਉਸਤਤ ਕਰੀ ਜਾਈਏ, ਮੁਖ ਤੋਂ ਗੁਣ ਗਾਈ ਜਾਈਏ, ਅਕਾਲ ਨੂੰ ਨਹੀਂ ਭਾਉਂਦਾ। ਆਪਾਂ ਪੜ੍ਹਦੇ ਤਾਂ ਹੈ, ਬਿਨ ਡਿਠੇ ਕਿਆ ਸਲਾਹੀਏ, ਅੰਧਾ ਅੰਧ ਕਮਾਏ। ਤੇ ਜਦੋਂ ਅਸੀਂ ਗਿਆਨ ਲੈ ਲੈਂਦੇ ਹਾਂ, ਅੱਖਾਂ ਬੰਦ ਕਰਨਾ ਛੱਡ ਦਿੰਦੇ ਹਾਂ, ਅੱਖਾਂ ਖੋਲ੍ਹ ਕੇ ਅਭਿਆਸ ਕਰਦੇ ਹਾਂ, ਫਿਰ ਕੀ ਹੁੰਦਾ? ਅਕਾਲ ਦੀ ਸ਼ਰਨ 'ਚ ਜਾਂਦੇ ਹਾਂ, ਜਿਹੜਾ ਅਕਾਲ ਸਾਨੂੰ ਸਵਾਸ ਦੇ ਕੇ ਪਾਲ ਰਿਹਾ। ਉਹ ਅਕਾਲ ਕਿਰਪਾ ਕਰਕੇ ਸਾਡਾ ਜਿਹੜਾ ਕਾਲ ਦਾ ਜਿਹੜਾ ਮਾਇਆ ਦਾ ਜਿਹੜਾ ਜਾਲ ਹੈ, ਉਹ ਅੱਖਾਂ ਦੇ ਸਾਹਮਣੇ ਜਿਹੜਾ ਪਰਦਾ ਉਹ ਚੱਕ ਦਿੰਦਾ। ਜਦੋਂ ਪਰਦਾ ਚੱਕਿਆ ਜਾਂਦਾ, ਅਕਾਲ ਭਾਵ ਪ੍ਰਕਾਸ਼ ਬ੍ਰਹਮ ਪ੍ਰਗਟ ਹੋ ਜਾਂਦਾ। ਫਿਰ ਜਦੋਂ ਅਸੀਂ ਅਕਾਲ ਨੂੰ, ਪ੍ਰਕਾਸ਼ ਨੂੰ ਦੇਖ ਲੈਂਦੇ ਹਾਂ, ਫਿਰ ਉਹ ਅਵਸਥਾ ਬਣ ਜਾਂਦੀ ਹੈ, ਜਬ ਦੇਖਾਂ ਤਬ ਗਾਵਾਂ। ਜਦੋਂ ਅਸੀਂ ਦੇਖਦੇ ਹਾਂ, ਫਿਰ ਉਸਤਤ ਵੀ ਕਰਦੇ ਹਾਂ, ਦੂਜਿਆਂ ਨੂੰ ਵੀ ਦੱਸਦੇ ਹਾਂ, ਤੇ ਜਿਵੇਂ ਜਿਵੇਂ ਦੇਖ ਕੇ ਅਕਾਲ ਨੂੰ ਅੰਗ ਸੰਗ ਹਾਜ਼ਰਾ ਹਜ਼ੂਰ ਦੇਖ ਕੇ ਉਸਤਤ ਕਰਦੇ ਹਾਂ, ਕਿਉਂਕਿ ਗੁਰਬਾਣੀ ਦੇ ਵਿੱਚ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਕਿਤੇ ਵੀ ਸਾਨੂੰ ਅੱਖਾਂ ਨੂੰ ਬੰਦ ਕਰਨ ਦੀ ਹਿਦਾਇਤ ਨਹੀਂ ਦਿੱਤੀ। ਸਤਿਗੁਰਾਂ ਦੀ ਬਾਣੀ ਦੇ ਵਿੱਚ ਕਿੰਨੇ ਬਚਨ ਨੇ ਜੋ ਸਾਨੂੰ ਸਿੱਖਿਆ ਦੇ ਰਹੇ ਨੇ ਵੀ ਇਹ ਨੇਤਰਾਂ ਦੇ ਵਿੱਚ ਜੋਤ ਰੱਖੀ ਹੈ ਤੇ ਇਸ ਨੂੰ ਅਸੀਂ ਖੋਲ੍ਹਣਾ। ਤੇ ਫਿਰ ਇੱਕ ਦਿਨ ਅਜਿਹੀ ਅਵਸਥਾ ਬਣ ਜਾਏਗੀ ਜਦੋਂ ਅਸੀਂ ਗਿਆਨ ਨੂੰ ਸੁਣ ਲਵਾਂਗੇ, ਕਹਿ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲੀਐ ਦਿਵ ਦ੍ਰਿਸ਼ਟ ਹੋਏ। ਸਾਡੀ ਉਹ ਦ੍ਰਿਸ਼ਟੀ ਦਿਵ ਦ੍ਰਿਸ਼ਟੀ ਮਿਲ ਜਾਏਗੀ। ਪਰ ਜਦੋਂ ਅਸੀਂ ਅੱਖਾਂ ਨੂੰ ਖੋਲ੍ਹ ਲਵਾਂਗੇ, ਸ਼ਿੰਗਾਰ ਲਵਾਂਗੇ, ਗਿਆਨ ਨੂੰ, ਅਭਿਆਸ ਨੂੰ ਕਮਾ ਲਵਾਂਗੇ।